ਜਿਹੜਾ Baoopur ਮੰਡ ਵਾਲਾ ਮੇਨ ਪੜਾਅ ਆ, ਸਾਰੇ ਝੋਨੇ ਹੀ ਆ ਮਤਲਬ ਟਾਇਰ ਆ ਦੇਖੋ ਇੱਥੇ ਆ ਗਏ ਤੇ ਦੂਜੇ ਟਰੈਕਟਰ ਵੀ ਆਪਣੇ ਇੱਥੇ ਖੜੇ ਆ, ਉਹ ਦੇਖੋ ਖੜੇ। ਟਰੈਕਟਰ ਤਿੰਨ ਚਾਰ ਵਾਰੀ ਮੈਨੂੰ ਤਾਂ ਲੱਗਦਾ ਸੋਨਾਲੀਕਾ ਇਹਨੇ ਸ਼ੇਰੇ ਨੇ ਖਬੋਲਿਆ। ਪ੍ਰਸ਼ਾਦੇ ਪਾਣੀ ਦਾ ਇਹ ਛਾਕ ਮੁੰਡਿਆਂ ਨੇ। Drone shooting. ਪੰਕੂ ਸਾਡੇ ਨਾਲ ਆ, ਬੁਰਾ ਹਾਲ ਆ, ਟਾਹਲੀ ਪੱਟੀ ਗਈ। ਸੱਤੀ ਕੀ ਆਪਣੇ ਵਾਲਾ ਖੁੱਬ ਗਿਆ। ਆਪਾਂ ਮਗਰ ਮਗਰ ਸਭ ਤੋਂ ਐਂਡ ਤੇ ਆਪਾਂ ਲਾਇਆ। ਇੱਕ ਟਰੈਕਟਰ ਕੱਢਿਆ, ਦੂਜਾ ਫੇਰ ਖੁੱਬ ਗਿਆ।
ਉਹ ਜਾਣ ਦਾ ਟਾਈਮ ਸੀ ਹੁਣ, ਕੱਲੇ ਕੱਲੇ ਖੱਜਲ ਹੋਣ ਦੇ ਹੁਣ।
ਟਰੈਕਟਰ ਖੁੱਬੀ ਜਾਂਦੇ ਇੱਥੋਂ ਤੱਕ, ਛੇ ਪਹਿਲਾਂ ਪਿੱਛੇ ਖੁੱਬੀ ਜਾਂਦੇ ਸੀ, ਹੁਣ ਅੱਗੇ ਆ ਕੇ ਇੱਥੇ ਖੁੱਬੀ ਜਾਂਦੇ ਆ। ਵੀਰ ਜੀ ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਜੇ। ਖੋਬਾ ਜ਼ਿਆਦਾ ਸੀ ਵੀਰ ਨੂੰ, ਮੈਂ ਕਿਹਾ ਮੈਨੂੰ ਨਾਲ ਵਾਲਾ ਆ ਦੇ, ਉਹ ਵੀ ਖੁੱਬ ਗਿਆ। ਚੱਲ ਚੱਲ ਚੱਲ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਹਾਂ, ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਝ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਤੇ ਆਣ ਕੇ ਟਰੈਕਟਰ ਕਰ ਲਏ ਸਟਾਰਟ ਤੇ ਹੁਣੇ ਪਹੁੰਚੇ ਆ ਇੱਥੇ। ਟਰੈਕਟਰ ਮੋੜੇ ਹੀ ਆ, ਇੱਥੋਂ ਮੇਨ ਪੜਾਅ ਵਾ ਆਪਣੇ ਇੱਥੇ ਲੱਗਾ ਹੋਇਆ, ਜਿਹੜਾ Baoopur ਮੰਡ ਵਾਲਾ ਮੇਨ ਪੜਾਅ, ਇੱਥੇ ਟਰੈਕਟਰ ਸਾਰੇ ਖੜੇ ਕਰੀਦੇ ਆ। ਤੇ ਹੁਣੇ ਆ ਕੇ ਗੱਡੀ ਖੜੀ ਕੀਤੀ ਆ, ਮੈਨੂੰ ਲੈ ਕੇ ਆਏ ਸੁੱਖ ਹੁਣੀ। ਸਤਿ ਸ੍ਰੀ ਅਕਾਲ ਜੀ। ਤੇ ਆਏ ਆ ਲੈ ਕੇ ਮੈਨੂੰ ਪਿੰਡੋਂ ਭਾਈ। ਆ ਸਾਰੇ ਝੋਨੇ ਹੀ ਆ। ਇੱਧਰ ਪਾਣੀ ਜ਼ਿਆਦਾ ਬਿਆਸ ਦਰਿਆ ਆ ਝੋਨਾ। ਤੇ ਬਾਕੀ ਟਰੈਕਟਰ ਆਪਣੇ ਖੜੇ ਉੱਥੇ, ਕਰਮਜੀਤ ਵੀਰ ਨਾਲ ਗੱਲ ਹੋਈ ਆ ਤੇ ਬਾਬੇ ਅੰਗਰੇਜ਼ ਹੁਣੀ ਆਉਂਦੇ, ਭਾਈ ਹੁਣੀ, ਤੇ ਅਰਸ਼ ਵੀਰ ਹੁਣੀ ਗਏ ਪਏ ਆ ਜਲੰਧਰ ਨੂੰ, ਉਹ ਵੀ ਸ਼ਾਇਦ ਪਿੱਛੇ ਆਏ ਨੇਗੇ। ਅਸੀਂ ਬਾਹਰ ਟਰੈਕਟਰ ਟਰੂਟਰ ਕੱਢ ਕੇ ਇੱਕ ਵਾਰੀ ਟਿਕਾਣੇ ਲੈ ਕੇ ਜਾਂਦੇ, ਬੰਦਿਆਂ ਸਾਰਿਆਂ ਨੇ ਆਪੇ ਪਿੱਛੇ ਆ ਜਾਣਾ ਵਾ। ਠੀਕ ਹੈ ਜੀ, ਅਸੀਂ ਹੁਣ ਜਾ ਰਹੇ ਆ ਤੇ ਤੁਹਾਨੂੰ ਅੱਗੇ ਵਾਲਾ ਮਾਹੌਲ ਨਾਲ ਵਿਖਾਉਂਦੇ ਆ। ਕਿ ਸਾਹਮਣੇ ਆ ਬਿਆਸ ਦਰਿਆ ਆ ਗਿਆ, ਪਾਣੀ ਹੱਲੇ ਵੀ ਨਹੀਂ ਲੱਥਾ, ਤੁਸੀਂ ਦੇਖ ਸਕਦੇ ਆ। ਦੇਖੋ ਇਹ ਆਪਣੇ ਪਿੰਡ ਤੋਂ ਪੰਜ ਛੇ ਕਿਲੋਮੀਟਰ ਹਟਵਾਂ ਪਛਾਣ ਨੂੰ ਆ ਇਹਦਾ ਮੇਨ। ਆਪਾਂ ਨੂੰ ਇਹ ਬੰਨ ਦਾ ਜ਼ਿਆਦਾ ਡਰ ਸੀ ਕਿ ਆਪਣੇ ਪਿੰਡਾਂ ਨੂੰ ਨਾ ਪਾਣੀ ਆਵੇ। ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਆਪਣਾ ਬਚਾਅ ਹੋ ਗਿਆ, ਆਪਣਾ ਪਾਣੀ ਨਹੀਂ ਏਰੀਏ 'ਚ ਆਇਆ। ਬਾਕੀ ਸਤਲੁਜ ਵੀ ਆਪਣੇ ਲਾਗੇ, ਇਹ ਵੀ ਪਿਛਾਂਹ ਛੇ ਸੱਤ ਕਿਲੋਮੀਟਰ ਪਿੱਛੇ ਆ। ਸਤਲੁਜ ਵੀ ਤਿੰਨ ਚਾਰ ਕਿਲੋਮੀਟਰ ਆਪਣੇ ਤੋਂ ਪਰੇ ਆ। ਮਤਲਬ ਆਪਣਾ ਪਿੰਡ ਦੋ ਦਰਿਆਵਾਂ ਦੇ ਵਿਚਕਾਰ ਆਂਦਾ, ਸੁਲਤਾਨਪੁਰ ਏਰੀਆ ਆ। ਦੇਖਦੇ ਤੁਸੀਂ ਕੀ ਹਾਲ ਹੋਇਆ ਪਿਆ ਵਾ, ਪਾਣੀ ਹੱਲੇ ਵੀ ਨਹੀਂ ਲੱਥਾ।
ਆ ਜਾਈ ਜਾਂਦੇ ਆ ਅੱਗੇ, ਇਹ ਵੀ ਜਾ ਰਿਹਾ ਛੱਤੀ ਸੌ ਦੋ ਛੱਤੀ ਵੀ ਆਪਣਾ ਜਾ ਰਿਹਾ ਵਾ। ਲਓ ਜੀ, ਭਾਈ ਜਸਵੀਰ ਹੁਣੀ ਆ ਗਏ, ਬਾਬੇ ਅੰਗਰੇਜ਼ ਹੁਣੀ। ਇੱਧਰ ਵੀ ਆਪਰੇਟਰ ਸਾਹਿਬ ਆ ਗਏ ਆ ਤੇ ਜਾਈ ਜਾਂਦੇ ਆ। ਜਾਂਦੇ ਹੁਣ ਬੰਨ ਵਾਲੇ ਬੰਨੇ ਜਿੱਥੇ ਮੇਨ ਜਿੱਥੇ ਸੇਵਾ ਕਰਨੀ ਆ। ਟਰੈਕਟਰ ਤਿੰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ।
ਬਹੁਤ ਨੁਕਸਾਨ ਹੋਇਆ ਨਾ।
ਹੁਣ ਵੀ ਪਾਣੀ ਹੱਲੇ ਵੀ ਉਤਰ ਜਾਂਦਾ, ਚੜ ਜਾਂਦਾ, ਲੈ ਜਾਂਦਾ, ਫੇਰ ਚੜ ਜਾਂਦਾ,
ਬਾਕੀ ਸੰਗਤ ਦੇ ਸਹਿਯੋਗ ਨਾਲ ਵੱਧ ਜਾਣਾ ਸਾਰਾ ਕੁਛ।
ਵੱਜ ਜਾਣਾ। ਮਹਾਰਾਜ ਕਰੇ ਕਿਰਪਾ।
ਸੰਗਤ ਦੇ ਸਾਹਮਣੇ ਨਹੀਂ ਕੁਝ ਵੀ ਬਣਦਾ।
ਆ ਦੇਖ ਟੋਏ ਹੈ ਹੀ ਬੜੇ ਤਗੜੇ ਤਗੜੇ ਆ। ਤੇ ਆਹ ਦੇਖੋ ਟਰੈਕਟਰ ਸਾਰਾ ਟੇਢਾ ਹੋ ਜਾਂਦਾ, ਟੋਏ ਬੜੇ ਤਗੜੇ ਆ। ਤੇ ਜਾਈ ਜਾਂਦੇ ਬਸ, ਆ ਟੋਏ ਜਿਹੇ ਨਾ ਡਿੱਗ ਜੀਏ। ਟਰੈਕਟਰ ਆਪਣੇ ਆ ਖੜੇ ਦੋਵੇਂ ਅੱਗੇ, ਇਹ ਪਿੱਛੇ ਰਹਿ ਗਏ ਸੀ, ਸੇਵਾ ਵਾਲੀਆਂ ਟਰਾਲੀਆਂ ਆਈਆਂ ਸੀ। ਅੱਗੇ ਰਾਹ ਹੁਣ ਤੁੱਕੇ ਨੇ ਜਾਣਾ ਪੈਣਾ ਵਾ, ਅੱਗੇ ਰਾਹ ਇਦਾਂ ਦਾ ਹੀ ਆ। ਪਾਣੀ ਦੇਖੋ ਕਿੰਨਾ ਜ਼ਿਆਦਾ ਆ ਤੇ ਵਾਹਿਗੁਰੂ ਮਿਹਰ ਕਰਨ, ਹੌਲੀ ਹੌਲੀ ਤੁਰੇ ਜਾਣਾ ਆਪਾਂ। ਕਈਆਂ ਥਾਵਾਂ ਤੋਂ ਤੇ ਬਹੁਤ ਜ਼ਿਆਦਾ ਹੀ ਨੀਵਾਂ ਨਾ, ਜਿੱਦਾਂ ਸਾਰੀ ਸੜਕ ਹੀ ਖਰਾਬ ਹੋ ਗਈ ਆ ਤੇ ਹਾਲੇ ਵੀ ਪਾਣੀ ਲੱਥਾ ਨਹੀਂ ਆ। ਦੇਖੋ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਆ, ਪਾਣੀ ਹਲੇ ਵੀ ਨਹੀਂ ਲੱਥਾ ਆ। ਮੱਕੀ ਉਦਾਂ ਹੀ ਵਿਚਾਰੀ ਉਦਾਂ ਹੀ ਖੜੀ ਲੋਕਾਂ ਦੀ ਮੱਕੀ, ਰੇਤਾ ਬਹੁਤ ਚਾੜਦੀ ਇਹਨੇ। ਆਹ ਦੇਖੋ ਮੱਕੀ, ਪਾਣੀ ਤੋਂ ਆਪਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਆ। ਇੱਥੇ ਪੂਰਾ ਟਰੈਕਟਰ ਡੁੱਬਦਾ ਪਿਆ, ਮਤਲਬ ਟਾਇਰ ਆਹ ਦੇਖੋ ਇੱਥੇ ਆ ਕੇ ਤੇ ਟਾਇਰ ਨਹੀਂ ਦੇਖਦੇ ਸੀ। ਪਾਣੀ ਹੈ ਹੀ ਬਹੁਤ ਜ਼ਿਆਦਾ ਆ, ਹਾਲੇ ਵੀ ਪਾਣੀ ਬਹੁਤ ਜ਼ਿਆਦਾ ਆ। ਇਸ ਦਾਇਰੇ ਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਬੰਨ ਆ। ਇੱਕ ਤਾਂ ਬੰਨ ਟੁੱਟਾ ਇੱਥੋਂ, ਜਿੱਦਾਂ ਤੁਸੀਂ ਦੇਖ ਸਕਦੇ ਇੱਥੋਂ, ਇੱਕ ਉੱਧਰ ਪਰੇ ਟੁੱਟਾ ਹੈ ਜਿੱਧਰ ਆਪਾਂ ਜਾ ਰਹੇ ਆ। ਦੋ, ਇੱਕ ਪਿੱਛੇ ਦੇ ਪਿੱਛੇ ਬੰਨ ਆ, ਇੱਕ ਉੱਧਰ ਟੁੱਟਾ। ਮਤਲਬ ਲਗਾਤਾਰ ਇੱਥੋਂ ਦੋ ਤਿੰਨ ਜਗ੍ਹਾ ਤੋਂ ਬੰਨ ਟੁੱਟੇ ਹੋਏ ਆ। ਦੇਖੋ ਆਹ ਦੇਖੋ ਇੱਥੋਂ ਟੁੱਟਾ। ਤੇ ਇੱਥੇ ਬੰਦੇ ਲੱਗੇ ਹੋਏ ਆ ਹੁਣ, ਰੇਤਾ ਹੀ ਬਹੁਤ ਜ਼ਿਆਦਾ ਆ, ਪਾਣੀ ਬਹੁਤ। ਚਲੋ ਇੱਧਰੋਂ ਜਿਹੜਾ ਮੇਨ ਮੇਨ ਇੱਧਰੋਂ ਬੰਨ ਜਿੱਥੇ ਬੰਨਣਾ ਸੀ, ਇੱਥੇ ਤਾਂ ਪਾਣੀ ਚਲੋ ਹੈ ਨਹੀਂ, ਘਾਟਾ ਪਾਣੀ ਲੱਥ ਗਿਆ, ਪਰ ਮਿੱਟੀ ਰੇਤਾ ਰੇਤਾ ਬਹੁਤ ਚੜ੍ਹਾਤੀ ਇਹਨੇ ਦਰਿਆ ਵਾਲੀ। ਉਧਰਲੀ ਸਾਈਡ ਆਪਾਂ ਦੇਖੀਏ, ਜਿੱਧਰੋਂ ਆਪਾਂ ਲੰਘ ਕੇ ਆਏ ਤੁਸੀਂ ਦੇਖਿਆ ਹੀ ਆ, ਉਧਰ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ। ਉਧਰ ਤੇ ਪਾਣੀ ਹੈ ਹੀ ਬਹੁਤ, ਹਾਲੇ ਤੱਕ ਪਾਣੀ ਨਹੀਂ ਲੱਥਾ ਉਥੋਂ। ਅੱਗੇ ਤੁਰੇ ਜਾਂਦੇ ਆ। ਦੂਜੇ ਟਰੈਕਟਰ ਵੀ ਆਪਣੇ ਇੱਥੇ ਖੜੇ ਆ, ਉਹ ਦੇਖੋ ਖੜੇ।
ਦੂਜੇ ਟਰੈਕਟਰ ਆਪਣੇ ਉੱਧਰ ਖੜੇ ਆ, ਸੰਗਾ ਉੱਧਰ ਭੱਜਿਆ ਜਾਂਦਾ ਬੰਦੇ ਲੈਣ। ਜਾਂਦੇ ਆਪਣੇ ਦੂਜੇ ਟਰੈਕਟਰਾਂ ਕੋਲ। ਤੁਰ ਪਏ ਇੱਥੋਂ, ਵੀਰ ਕਰਮਜੀਤ ਕੋ ਆ ਗਏ ਆ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ? ਨਿਕਲਦੇ ਹੁਣ ਜਾਂਦੇ ਆ। ਇਧਰੋਂ ਕਹਿੰਦੇ ਇਧਰੋਂ ਲੈ ਕੇ ਮਿੱਟੀ ਸਾਰੀ ਉਹ ਤੁਹਾਡੇ ਕੋਲ ਵੀ ਜਾਣੀ ਉੱਧਰ ਸੁੱਕੇ ਸੁੱਕੇ ਉਧਰ ਜਿਹੜਾ ਅੱਗੇ ਟੋਆ ਉਹ ਉੱਥੇ ਆਪੇ ਪਾਈ ਜਾਣੀ ਉਹਨਾਂ ਨੇ। ਇਧਰੋਂ ਚੱਕੀ ਜਾਂਦੇ ਆ ਰੇਤਾ, ਏਦਾਂ ਧੋੜਾ ਜਿਹਾ ਬਣਾਈ ਜਾਂਦੇ, ਇੱਧਰ ਬੰਨ ਜਿਹਾ ਬੰਨੀ ਜਾਂਦੇ ਜਿੱਦਾਂ ਪਹਿਲੇ। ਇਧਰੋਂ ਜੇਸੀਬੀ ਆਪੇ ਇੱਧਰ ਚੱਕ ਚੱਕ ਇੱਧਰ ਲਈ ਜਾਣੀ ਉਹਨੇ ਉਹਨੇ ਇੱਧਰਲੇ ਬੰਨਿਓ ਇੱਥੋਂ ਏਦਾਂ ਬੰਨ ਜੋੜਨਾ, ਠੀਕ ਆ। ਹੈ ਤਾਂ ਉੱਧਰ ਵੀ ਪੈਲੀਆਂ ਹੀ ਆ, ਪਰ ਫਿਲਹਾਲ ਇੱਧਰ ਬੰਨ ਜੋੜਨਗੇ, ਇੱਧਰ ਵਾਲਾ ਕਰਕੇ ਪੱਧਰੀ ਫੇਰ ਬੰਨ ਨੂੰ ਅੱਗੇ ਲੈ ਕੇ ਜਾਣਗੇ ਉਹ ਬੂਟਿਆਂ ਦੇ ਨਾਲ, ਠੀਕ ਆ। ਇਹ ਲੱਗੇ ਹੋਏ ਆ, ਬਾਕੀ ਇੱਧਰ ਬੰਦੇ ਬੈਠੇ ਹੋਏ ਆ। ਹਾਂਜੀ, ਸੰਦੀਪ ਵੀ ਇੱਧਰ ਫੋਰ ਬਾਈ ਫੋਰ ਚਲਾ ਰਿਹਾ ਸੰਦੀਪ। ਨੀਲੇ ਰੰਗ ਦੀ ਪਾਈ ਇਹਨੇ ਛਪੰਜਾ ਤੀਹ। ਟਰੈਕਟਰ ਤਿੰਨ ਚਾਰ ਵਾਰੀ ਮੈਨੂੰ ਤਾਂ ਲੱਗਦਾ ਸੋਨਾਲੀਕਾ ਇਹਨੇ ਸ਼ੇਰੇ ਨੇ ਖਬੋਲਿਆ ਤੇ ਹੁਣ ਮਿੰਨਾ ਮਿੰਨਾ ਹੱਸਦਾ ਹੋਇਆ ਆ ਜਾਂਦੇ ਤਿੰਨ ਵਾਰੀ ਕੱਢਿਆ ਟਰੈਕਟਰ ਇਹਦਾ। ਇਹ ਤਾਂ ਹੈ ਹੀ ਬਹੁਤ ਜ਼ਿਆਦਾ ਯਾਰ, ਪਾਣੀ ਇੰਨਾ ਵਾ ਜਿੱਦਾਂ ਹੁਣ ਥੱਲੋਂ ਪਾਣੀ ਨਿਕਲਦਾ ਜਾਂਦਾ, ਥੋੜ੍ਹਾ ਜਿਹਾ ਪੈਰ ਰੱਖੋ ਇੱਦਾਂ ਪੈਰ ਥੱਲੇ ਧੱਸਦਾ ਜਾਂਦਾ। ਰੇਤਾ ਹੈ ਹੀ ਬਹੁਤ ਜ਼ਿਆਦਾ, ਟਰੈਕਟਰ ਵਿਚਾਰੇ ਕੀ ਕਰਨਾ ਵਿੱਚ, ਟਰੈਕਟਰ ਸਗੋਂ ਖੁੱਭਦੇ ਜਾਂਦੇ ਵਿੱਚ। ਤੇ ਬਾਕੀ ਬੰਦੇ ਲੱਗੇ ਆ ਦੂਰੋਂ ਦੂਰ, ਬੰਨ ਮਜ਼ਬੂਤ ਕਰਨ ਦਾ ਕਰਕੇ, ਬੰਨ ਦੇ ਮਿਸ ਰੇਤਾ ਪਾਉਣ ਦਾ ਕਰਕੇ ਲੱਗੇ ਹੋਏ ਆ। ਤੇ ਫਿਰ ਮਸ਼ੀਨ ਜਿੱਦਾਂ ਬਾਗੜਾਂ ਭਰ ਭਰ ਕੇ ਉਹਦੇ ਬੰਨ ਦੇ ਉੱਤੇ ਮਿੱਟੀ ਪਾਈ ਜਾਂਦੀ, ਰੇਤਾ ਪਾਈ ਜਾਂਦੀ ਆ। ਸ਼ੇਰੇ ਵਾਲੇ ਜਾਣੇ, ਸ਼ੇਰੇ ਨੂੰ ਕੱਚਾ ਜਿਹਾ ਕਰਦੇ ਆ। ਆਹ ਹੁੰਦਾ ਸ਼ੇਰਾ ਹੁਣ ਉੱਤੇ ਬੈਠਾ ਕੱਚਾ ਕੱਚਾ ਹੱਸਦਾ, ਤਿੰਨ ਵਾਰੀ ਖਬੋ ਲਿਆ ਟਰੈਕਟਰ ਇਹਨੇ। ਪ੍ਰਸ਼ਾਦੇ ਪਾਣੀ ਦਾ ਇਹ ਛਾਕ ਮੁੰਡਿਆਂ ਨੇ ਪ੍ਰਸ਼ਾਦੇ ਪਾਣੀ ਛਕ ਲਏ ਨਾ ਪੂਰੇ ਓਕੇ। ਤੇ ਚਾਹ ਪੀ ਕੇ ਨਾ ਹੁਣ ਲੱਗਦੇ ਆ। ਦੇਖੋ ਇੱਧਰ ਲੱਗੀ ਹੋਈ ਹੈ ਮਸ਼ੀਨ, ਡਰੋਨ ਸ਼ੂਟਿੰਗ, ਡਰੋਨ ਨਾਲ ਸ਼ੂਟਿੰਗ ਕਰਨ ਲੱਗਿਆ ਸ਼ੇਰੇ। ਟਰੈਕਟਰ ਸਾਰੇ ਆਪਣੇ ਖੜੇ ਆ। ਪੰਕੂ ਸਾਡੇ ਨਾਲ ਆ, ਬੁਰਾ ਹਾਲ ਆ, ਟਾਹਲੀ ਪੱਟੀ ਗਈ। ਬੈਲੈਂਸ ਬਣਾਉਂਦਾ, ਬੈਲੈਂਸ ਸੁਪਰ ਬੈਲੈਂਸ ਬਣਾਉਂਦਾ ਮੁੰਡਿਓ। ਬੰਦੇ ਇੱਥੇ ਬੈਠੇ ਆ।
ਇਹਨੂੰ ਲਾਓ ਵੀਡੀਓ ਬਣਾਉਣਾ, ਬਣਾ ਓਏ।
ਹਾਂਜੀ ਭਾਜੀ, ਜਗਰਾਜ ਭਾਜੀ ਅੱਗੇ ਆ। ਅੰਗਰੇਜ਼ ਛੱਤੀ ਤੀਹ ਵਾਲੇ ਦੇ ਫੈਨ ਆਏ। ਸਿਰ ਤੇ ਹੱਥ ਕਰਮਜੀਤ ਛੱਤੀ ਤੀਹ ਵਾਲੇ ਦਾ।
ਭੈਣ ਚੋਦਾਂ ਦੀ ਗੱਡੀ ਜਾਂਦਾ ਮਾਰ।
ਮਾਰ ਦੇ ਸਟਾਈਲ ਸੋਨੂ ਸਿੱਧੂ ਵਾਲਾ, ਮਾਰ ਦੇ।
ਮਾਰ।
ਚੱਲ ਚੱਲ ਜਰਗਾਜ ਨਹੀਂ। ਪਹਿਲਾਂ ਸੋਨਾਲੀਕਾ ਤੇ ਲੱਗੇ ਸੀ ਆਪਾਂ, ਹੁਣ ਆ ਫੜਾਤਾ ਆਪਾਂ ਨੂੰ ਛੱਤੀ ਸੌ ਦੋ। ਬਾਕੀ ਉਦਾਂ ਵੀ ਟਾਈਮ ਹੋ ਗਿਆ ਜਾਣ ਦਾ, ਤੇ ਚੱਲੀਏ ਪਿੰਡ ਨੂੰ। ਬਾਕੀ ਸਾਰੇ ਚੱਲੇ ਆ, ਆਪਣਾ ਛੱਤੀ ਤੀਹ ਖੁੱਭ ਗਿਆ ਉੱਥੇ। ਟਰੈਕਟਰ ਤੇ ਚਲੋ ਆਮ ਗੱਲ ਆ, ਰੇਤਾ ਵਾ ਜ਼ਿਆਦੀ, ਟਰੈਕਟਰ ਖੁੱਭ ਜਾਂਦਾ ਵਾ। ਟਰੈਕਟਰ ਦਾ ਕਿਹੜਾ ਪਤਾ ਲੱਗ ਜਾਂਦਾ ਖੁੱਭਣ ਦਾ। ਆਹ ਜ਼ਿਆਦਾ ਵਧੀਆ, ਮੈਂ ਇਹਨੂੰ ਮੈਂ ਕਹਿੰਦਾ ਐਂਡ ਮਾਸਾ ਨਹੀਂ ਖੁੱਭਦਾ ਇਹ। ਛੱਤੀ ਤੀਹ ਆਪਣੇ ਵਾਲਾ ਖੁੱਭ ਗਿਆ। ਤੇ ਕਹਿੰਦੇ ਹੁੰਦੇ ਹਾਥੀ ਲੰਘ ਗਿਆ ਪੂਛ ਰਹਿ ਗਈ, ਉਹ ਕੰਮ ਸੀ। ਹੁਣ ਜਾਣ ਦਾ ਟਾਈਮ ਆਇਆ, ਹੁਣ ਟਰੈਕਟਰ ਖੁੱਭ ਗਿਆ। ਹੁਣ ਇਹਨੂੰ ਕੱਢਦੇ ਆ, ਫਿਰ ਆਪਾਂ ਚੱਲ ਜਾਣਾ। ਵੀਰ ਲੱਗਾ ਦੂਆ ਨੂੰ ਜ਼ੋਰ ਲੱਗਾ ਦਾ ਵੀਰ ਦਾ। ਸੰਗੇ ਉੱਤੇ ਤੇ ਬਹਿ ਜਾਓ।
ਛੱਤੀ ਦੀ ਲਾ ਲਾ ਕੇ ਨਾ ਹੁਣ ਪੰਜਾਂ ਦੀ ਪਾਇਆ ਇਹਦੇ ਨਾਲ ਫੋਰ ਬਾਈ ਫੋਰ, ਉਹਦੇ ਨਾਲ ਦੇਖਦੇ ਹੁਣ। ਬੰਦੇ ਇੱਧਰ ਵੀ ਆ ਗਏ, ਹੁਣ ਜਾਣ ਦਾ ਟਾਈਮ ਹੋਇਆ ਨਾ, ਤਾਂ ਕਰਕੇ ਫਿਰ ਤੁਹਾਨੂੰ ਪਤਾ। ਲਓ ਜੀ, ਟਰੈਕਟਰ ਸਾਰੇ ਆਪਣੇ ਜਾਣਦੇ ਆ, ਆਪਾਂ ਵੀ ਜਾਈ ਜਾਂਦੇ ਆ। ਆਪਾਂ ਮਗਰ ਮਗਰ ਸਭ ਤੋਂ ਐਂਡ ਤੇ ਆਪਾਂ ਲਾਇਆ, ਬਾਕੀ ਜਿਹੜੇ ਬੰਦੇ ਦੂਜੇ ਲਾਏ ਆ ਤੇ ਇਹਨਾਂ ਨੂੰ ਕਈ ਰਹੇ ਰਸਤਾ ਸਵੇਰੇ ਹੋਰ ਰਸਤੇ ਥਾਣੀ ਆਏ, ਇੱਧਰ ਦੀ ਹੁਣ ਹੋਰ ਰਸਤੇ ਥਾਣੀ ਜਾ ਰਹੇ ਆ। ਪਹਿਲੇ ਨੰਬਰ ਤੇ ਵੀਰ ਕਰਮ ਲੱਗੇ ਆ, ਐਂਡ ਤੇ ਸੰਘਾ ਲੱਗਾ। ਸੰਘਾ ਸਾਹਿਬ ਕਹਿੰਦੇ ਸੰਘੇ ਨੂੰ ਰਾਹ ਪਾਉਣਾ, ਸੰਘਾ ਤਾਂ ਕਰਕੇ ਐਂਡ ਤੇ ਲਾਇਆ। ਸੰਘਾ ਮਸਕਰੀਆਂ ਕਰਦਾ ਉਹ ਤੁਹਾਡੇ ਕੋਲ ਰਹਿਣੇ ਭਰਾਵਾ, ਇਹ ਕੀ ਕਰੀ ਜਾਂਦੇ ਆ? ਅੱਗੇ ਇੱਕ ਟਰੈਕਟਰ ਮਸਾਂ ਕੱਢਿਆ, ਉਦੋਂ ਦਾ ਇੱਥੇ ਖੜੇ ਆ। ਇੱਕ ਟਰੈਕਟਰ ਕੱਢਿਆ, ਦੂਜਾ ਫੇਰ ਖੁੱਭ ਗਿਆ। ਕੀ ਕਰੂ ਬੰਦਾ? ਉਹ ਟੋਆ ਬਹੁਤ ਗੰਦਾ ਉੱਥੇ, ਰੇਤਾ ਬਹੁਤ ਜ਼ਿਆਦੀ ਆ ਉੱਥੇ, ਇੱਕੋ ਦਮ ਹੀ ਕੰਮ ਖਰਾਬ ਹੋ ਜਾਂਦਾ।
ਹਾਂਜੀ, ਉਹ ਜਾਣ ਦਾ ਟਾਈਮ ਸੀ ਹੁਣ, ਕੱਲੇ ਕੱਲੇ ਖੱਜਲ ਹੋਣ ਦੇ ਹੁਣ।
ਜਾਣ ਨਹੀਂ ਦਿੰਦੇ ਘਰੇ।
ਸ਼ੇਰਾ ਜੀ ਆਓ।
ਦੇਖ ਲਓ, ਮਗਰ ਇੱਕ ਟਰੈਕਟਰ ਰਹਿ ਗਏ ਦੋ। ਕਦੋਂ ਦੇ ਲੱਗੇ, ਕੱਲਾ ਕੱਲਾ ਟਰੈਕਟਰ ਵਿਚਾਰਾ ਮਸਾਂ ਇੱਥੋਂ ਤੱਕ ਤੇ ਸਾਰੇ ਟਰੈਕਟਰ ਖੁੱਭੀ ਜਾਂਦੇ ਇੱਥੋਂ ਤੱਕ। ਠੀਕ ਆ, ਪੋਕਲੈਨ ਆਈ ਆ, ਕੱਲਾ ਕੱਲਾ ਟਰੈਕਟਰ ਕੱਢਣਾ ਪੈ ਰਿਹਾ। ਪਹਿਲਾਂ ਪਿੱਛੇ ਪਹਿਲਾਂ ਪਿੱਛੇ ਖੁੱਭੀ ਜਾਂਦੇ ਸੀ, ਹੁਣ ਅੱਗੇ ਆ ਕੇ ਇੱਥੇ ਖੁੱਭੀ ਜਾਂਦੇ ਆ। ਉਹ ਦੋ ਤਿੰਨ ਜਿਹੜੇ ਕੱਢੇ ਉਹ ਉਧਰ ਖੜੇ ਆ। ਤੇ ਟਰੈਕਟਰਾਂ ਦਾ ਪਤਾ ਨਹੀਂ ਲੱਗਦਾ। ਉਹ ਪ੍ਰਧਾਨ ਸਾਹਿਬ ਉੱਤੇ ਬੈਠੇ ਆ, ਬਾਜਵੇ ਹੋਣੀ, ਬਾਜਵਾ ਸਾਹਿਬ ਟਰੈਕਟਰ ਤੇ ਬੈਠੇ ਆ, ਉਹ ਵਿਚਾਰਾ ਕੱਢਣ ਦਿਆ ਤੇ ਸਾਡਾ ਸੋਨਾਲੀਕਾ ਖੁੱਭ ਗਿਆ। ਕੱਲਾ ਕੱਲਾ ਟਰੈਕਟਰ ਤੇ ਖੁੱਭੀ ਜਾਂਦਾ। ਉਹ ਪੋਕਲੈਨ ਆ ਗਈ, ਪੋਕਲੈਨ। ਆ ਜਾ ਵੀਰ, ਆ ਜਾ, ਆ ਜਾ। ਹੋ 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 ਵੇਖੀ। ਚਲੋ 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 ਵੀਰ ਜੀ, ਚਲੋ ਚਲੋ ਵੀਰ ਜੀ, ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਜੇ। ਮੈਂ ਪਰਾਂ ਹੀ ਚੱਲ ਜਾ ਭਰਾਵਾ। ਚੱਲ ਚੱਲ ਚੱਲ, ਬਸ ਬਸ ਰਹਿਣ ਦੇ, ਮੈਂ ਨਾ ਡਿੱਗ ਜਾਵਾਂ। ਖੋਬਾ ਜ਼ਿਆਦਾ ਸੀ ਵੀਰ ਨੂੰ, ਮੈਂ ਕਿਹਾ ਮੈਨੂੰ ਨਾਲ ਵਾਲਾ ਖੋਬਾ ਜ਼ਿਆਦਾ ਸੀ, ਨਾਲ ਬਹਿ ਗਿਆ।
ਚਲੋ ਚਲੋ ਚਲੋ। ਆਏ ਯਾਰ, ਰਾਣੀ ਜਾਂਦੀ ਏਦਾਂ ਹੀ, ਇਹ ਮਾਸਾ ਪਰਵਾਹ ਨਹੀਂ ਮੰਨਦੀ। ਆ ਵੀਰ ਬੈਠੇ ਨਾਲ, ਸਾਰੇ ਟਰੈਕਟਰ ਖੋਬਦੇ ਆ ਸਾਰੇ। ਆ ਦੇਖ, ਇਹਨੇ ਵੀ ਜਾਣਾ ਨਾ, ਆ ਦੇਖ ਉਹ ਵੀ ਖੁੱਬ ਗਿਆ। ਤਕਰੀਬਨ ਸਾਰੇ ਟਰੈਕਟਰ ਇੱਥੇ ਖੁੱਬਣ ਦੇ ਆ, ਪਤਾ ਨਹੀਂ ਕੀ ਚੱਕਰ ਆ। ਖੁੱਬਾ ਜ਼ਿਆਦਾ ਨਾ, ਨਵਾਂ ਨਵਾਂ ਰਾਹ ਬਣਿਆ ਨਾ ਹੱਲੇ, ਤਾਂ ਕਰਕੇ ਇੱਕ ਵੀ ਟਰੈਕਟਰ ਨਹੀਂ ਜਾ ਰਿਹਾ ਸੁੱਕਾ। ਮੈਂ ਬੈਠਾ ਵੀ ਇੰਜਣ ਜੇ ਤੇ ਆ। ਚੱਲ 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 ਚੱਲ, ਮੈਨੂੰ ਤਾਰ ਦੋ ਉੱਪਰ। ਹੁਣ ਇੱਥੇ ਆਏ ਆ, ਹੁਣ ਇੱਥੇ ਟਰਾਲੀ ਟਰੈਕਟਰ ਖੁੱਬਾ ਪਿਆ ਸੀ ਸੇਵਾ ਵਾਲੇ ਵੀਰਾਂ ਦਾ, ਹੁਣ ਇਹਨੂੰ ਕੱਢਾਂਗੇ। ਇਹ ਰਾਣੀ ਆ, ਇਹ ਪਾਵਰ। ਨਿਕਲ ਗਈ। ਚਲੋ ਜੀ, ਪਛਾਣ ਨੂੰ ਕੱਢ ਲਈਏ, ਪਛਾਣ ਨੂੰ ਟੋਜਨ ਪਾ ਕੇ।
ਨਾ ਮਾਰੇ ਬਾਰਾਂ ਮਾਰੇ।
ਠੀਕ ਆ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਚੰਗਾ ਜੀ, ਮੈਂ ਫੇਰ ਕਰਮਜੀਤ ਵੀਰ ਨਾਲ ਚੱਲ ਜਾਣਾ, ਉਹਨਾਂ ਦੇ ਪੜਾ ਦੇ ਮੁੰਡਾ ਡੀਕਣ ਦਿਆ ਮੈਨੂੰ।
ਤੂੰ ਕਾਹਤੇ ਜਾਣਾ? ਨਾ ਵੀਰੇ, ਮੈਂ ਮੈਂ ਗੱਡੀ ਬਹੁਤ ਹੌਲੀ ਚਲਾਉਂਦਾ।
ਟਰੈਕਟਰ ਖੜੇ ਕਰਦੇ, ਲਿਆ ਕੇ ਪੜਾ ਦੇ। ਹਾਂਜੀ, ਸੀਚੇ ਵਾਲ, ਸਰੂ ਵਾਲ, ਉਹ ਸੁਲਤਾਨਪੁਰ।
ਅੱਛਾ, ਤੈਨੂੰ ਛੱਡ ਜਾਊਗੇ ਫੇ?
ਤੁਸੀਂ ਫਿਰ ਐਵੇਂ ਤੁਸੀਂ ਬਾਹਰ ਬਾਹਰ ਨਿਕਲ ਜਾਓ ਸਿੱਧਾ ਹੀ, ਕਾਹਤੋਂ ਰੁਕਣਾ। ਠੀਕ ਹੈ ਜੀ, ਦੇਖ ਲਓ ਕਿੱਦਾਂ ਕਰਨੀ ਹੈ, ਫਿਰ ਉਹਨਾਂ ਨੇ ਚੱਲ ਜਾਣਾ ਫਿਰ। ਕਾਹਤੋਂ ਟਾਇਰਡ ਹੋ ਕੇ ਬਹਿਣਾ। ਹਾਂਜੀ, ਬਸ ਸਹੀ ਹੈ, ਚਲੋ ਠੀਕ ਆ ਮੁੰਡਿਓ, ਸਤਿ ਸ੍ਰੀ ਅਕਾਲ, ਬਾਏ ਬਾਏ ਕਰ ਦੋ ਬਲੌਗ ਚ। ਨਹੀਂ, ਮੁੰਡਾ ਵੀ ਡੀਕਦਾ ਪਿਆ ਮੈਨੂੰ ਸ਼ਾਇਦ ਭਰਾ ਨੇ। ਚੰਗਾ ਜੀ, ਸਤਿ ਸ੍ਰੀ ਅਕਾਲ। ਇੱਧਰ ਬਲੌਗ ਚ ਕਰੋ ਸਤਿ ਸ੍ਰੀ ਅਕਾਲ ਸਾਰੇ। ਚੰਗਾ ਪੰਨੂ, ਉਹ ਜਾ, ਮੈਂ ਉਹ ਗੱਡੀ ਜਾਣਾ ਅੱਗੇ ਸੌਖਾ ਬਹਿ। ਚਲੋ ਠੀਕ ਆ, ਸਤਿ ਸ੍ਰੀ ਅਕਾਲ। ਬਾਬਾ ਜੀ ਸੀਚੇਵਾਲ ਨਿਰਮਲ ਕੁਟੀਆ ਤੇ ਮੈਂ ਆ ਗਿਆ ਸੀ। ਇੱਥੋਂ ਮੁੰਡਾ ਆਪਣਾ ਸੱਜਣ ਮਿੱਤਰ ਆਇਆ, ਇਹਨਾਂ ਨੇ ਲੈਣ ਆ ਗਏ ਮੈਨੂੰ। ਠੀਕ ਆ ਮਿੱਤਰੋ, ਜਾਂਦੇ ਆ ਘਰ ਨੂੰ। ਪਹੁੰਚ ਗਏ ਇੱਥੇ ਕੁਟੀਆ ਤੇ, ਪ੍ਰਸ਼ਾਦਾ ਪਾਣੀ ਛਕ ਲਿਆ ਵਾ। ਚੰਗਾ ਜੀ ਮਿੱਤਰੋ, ਮਿਲਦੇ ਨਵੇਂ ਵਲੌਗ ਨਾਲ। ਓਕੇ, ਸਤਿ ਸ੍ਰੀ ਅਕਾਲ।